ਸਤਨਾਮ ਸਤਨਾਮ ਸਤਨਾਮ।
ਪਰ ਅੱਜ ਜਿਹੜਾ ਤੀਸਰਾ ਦਿਨ ਆ ਸਾਰੇ ਪੰਜਾਬ ਦੇ ਸਕੂਲਾਂ ਦੇ ਵਿੱਚ, ਉਹ ਚੱਲ ਰਿਹਾ ਹੈ ਕਿ ਚੱਕ ਨਾਨਕੀ ਜਾਂ ਅਨੰਦਪੁਰ ਸਾਹਿਬ। ਇਹਨੂੰ ਆਪਾਂ ਥੋੜਾ ਜਿਹਾ ਅੱਖਾਂ ਬੰਦ ਕਰਕੇ ਸੁਣਨਾ, ਥੋੜਾ ਸਿੱਖ ਇਤਿਹਾਸ ਆਪਾਂ ਕਿੱਥੋਂ ਲੈ ਕੇ ਚੱਲਾਂਗੇ, ਸਿੱਖੀ ਸ਼ੁਰੂ ਕਿੱਥੋਂ ਹੁੰਦੀ ਹੈ। ਸਿੱਖੀ ਦੀ ਜਿਹੜੀ ਸ਼ੁਰੂਆਤ ਦਾ ਪਹਿਲਾ ਕੇਂਦਰ ਆਂਦਾ ਹੈ, ਉਹ ਆਂਦਾ ਹੈ ਸ਼੍ਰੀ ਕਰਤਾਰਪੁਰ ਸਾਹਿਬ, ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ ਆਖਰੀ ਸਮਾਂ ਬਤੀਤ ਕੀਤਾ। ਉਹਨਾਂ ਨੇ ਉੱਥੇ ਖੇਤੀ ਕੀਤੀ ਉਹਨਾਂ ਨੇ, ਠੀਕ ਹੈ। ਸੋ ਇਹ ਸਿੱਖੀ ਦਾ ਪਹਿਲਾ ਕੇਂਦਰ ਮੰਨਿਆ ਜਾ ਸਕਦਾ ਹੈ। ਹੁਣ ਆਪਾਂ ਵੇਖੀਏ ਕਿ ਓਰੀਜਨਲੀ ਸਿੱਖੀ ਜਿਹੜੀ ਹੈ ਉਹ ਕਿਹੜੇ ਨਗਰ ਤੋਂ, ਕਿਹੜੇ ਸ਼ਹਿਰ ਤੋਂ ਸ਼ੁਰੂ ਹੁੰਦੀ ਹੈ। ਦੂਸਰੀ ਪਾਤਸ਼ਾਹੀ ਦਾ ਜਿਹੜਾ ਸਥਾਨ ਰਿਹਾ, ਉਹ ਰਿਹਾ ਖਡੂਰ ਸਾਹਿਬ। ਸੋ ਇਸ ਕਰਕੇ ਯਾਦ ਰੱਖਣਾ ਕਿ ਸਿੱਖੀ ਦੀ ਜਿਹੜੀ ਸ਼ੁਰੂਆਤ ਹੈ ਉਹ ਸ਼੍ਰੀ ਖਡੂਰ ਸਾਹਿਬ ਤੋਂ ਹੁੰਦੀ ਹੈ। ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਸਮਾਂ ਉੱਥੇ ਬਤੀਤ ਹੋਇਆ। ਹੁਣ ਆਪਾਂ ਵੇਖੀਏ, ਇੱਕ ਸਥਾਨ ਹੈ ਜਿਹਨੂੰ ਕਹਿੰਦੇ ਕਹਿੰਦੇ ਨੇ ਗੋਇੰਦਵਾਲ, ਸਿੱਖੀ ਦਾ ਧੁਰਾ। This is very important, ਕਿਉਂਕਿ ਜੇਕਰ ਕੋਈ ਰਿਲੀਜੀਅਸ ਬਿਲਡਿੰਗ ਜਿਹਨੂੰ ਅਸੀਂ ਕਹਿੰਦੇ ਆ, ਜਿਵੇਂ ਅਸੀਂ ਮੰਦਿਰ ਬਣਾਉਂਦੇ ਆ, ਮਸੀਤਾਂ ਬਣਾਉਂਦੇ ਆ, ਗੁਰਦੁਆਰੇ ਬਣਾਉਂਦੇ ਆ ਰਿਲੀਜੀਅਸ, ਸਭ ਤੋਂ ਪਹਿਲੀ ਸਿੱਖੀ ਦੀ ਜਿਹੜੀ ਇੱਕ ਧਾਰਮਿਕ ਇਮਾਰਤ ਤਾਮੀਰ ਹੋਈ, ਉਹ ਸੀਗੀਆਂ ਸ਼੍ਰੀ ਗੋਇੰਦਵਾਲ ਸਾਹਿਬ ਦੀ ਜਿਹੜੀ ਬਾਉਲੀ ਹੈ, ਜਿਹਦੀਆਂ ਚੁਰਾਸੀ ਸੀੜੀਆਂ ਨੇ, ਇਹ ਉਹ ਹੈ। ਠੀਕ ਹੈ, ਕਲੀਅਰ ਹੋ ਰਿਹਾ? ਹੁਣ ਅਸੀਂ ਦੇਖੀਏ ਕਿ ਅੱਗੇ ਆ ਕੇ ਜਦੋਂ ਬਾਉਲੀ ਦਾ ਨਿਰਮਾਣ ਹੁੰਦਾ ਹੈ, ਉਦੋਂ ਸਿੱਖੀ ਦਾ ਮੱਕਾ ਜਿਹੜਾ ਹੈ ਉਹ ਵਜੂਦ ਵਿੱਚ ਆਉਂਦਾ, ਯਾਨੀ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ, ਯਾਨੀ ਕਿ ਚੌਥੀ ਪਾਤਸ਼ਾਹੀ। ਵੇਖੋ, ਪਹਿਲੀ ਪਾਤਸ਼ਾਹੀ ਤੋਂ ਮੈਂ ਚੱਲਿਆ, ਕਿਹੜਾ ਨਗਰ ਦੱਸਿਆ ਆਪਾਂ? ਸ਼੍ਰੀ ਕਰਤਾਰਪੁਰ। ਦੂਸਰੇ ਤੋਂ ਸ਼੍ਰੀ ਖਡੂਰ ਸਾਹਿਬ, ਤੀਸਰੀ ਪਾਤਸ਼ਾਹੀ ਤੋਂ ਕਿਹੜਾ ਭਲਾ? ਸ਼੍ਰੀ ਗੋਇੰਦਵਾਲ ਸਾਹਿਬ। ਹੁਣ ਚੌਥੀ ਪਾਤਸ਼ਾਹੀ ਆ ਗਏ। ਚੌਥੀ ਪਾਤਸ਼ਾਹੀ ਦਾ ਮਤਲਬ ਹੈ ਸਿੱਖੀ ਦਾ ਮੱਕਾ, ਯਾਨੀ ਕਿ ਰਾਮਦਾਸਪੁਰ, ਯਾਨੀ ਕਿ ਅੰਮ੍ਰਿਤਸਰ। ਇਹ ਉਹ ਅੰਮ੍ਰਿਤਸਰ ਹੈ ਜਿੱਥੇ ਸਿੱਖੀ ਨੇ ਆਪਣੇ ਪੂਰੇ ਗੁਰਮਤ ਰੂਪ ਦੇ ਵਿੱਚ ਜਨਮ ਲਿਆ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਹਰਿਮੰਦਰ ਦਾ ਨਿਰਮਾਣ ਤੇ ਹੁੰਦਾ ਹੀ ਹੈ, ਅੰਮ੍ਰਿਤਸਰ ਦੇ ਵਿੱਚ ਆਦਿ ਗ੍ਰੰਥ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨੀਂਹ ਜਿਹੜੀ ਆ ਉਹ ਰੱਖੀ ਜਾਂਦੀ ਆ। ਇੱਥੇ ਹੀ ਉਹਨਾਂ ਦਾ ਨਿਰਮਾਣ ਹੁੰਦਾ। ਇੱਥੇ ਸ੍ਰੀ ਗੁਰੂ ਰਾਮਦਾਸ ਜੀ ਨੇ ਜਿਹੜੇ ਸਰੋਵਰਾਂ ਦਾ ਨਿਰਮਾਣ ਕੀਤਾ, ਉਹਦੇ ਪਿੱਛੇ ਬੜੇ ਗਹਿਰੇ ਅਰਥ ਸਨ, ਜਾਂ ਬਾਉਲੀ ਜਿਹੜੀ ਬਣਦੀ ਹੈ ਉਹਦਾ ਵੀ ਬੜਾ ਗਹਿਰਾ ਅਰਥ ਹੈ, ਕਿਉਂਕਿ ਪਹਿਲੇ ਲੋਕ ਜਿਹੜੇ ਸਨ, ਸੁਸਾਇਟੀ ਦੇ ਵਿੱਚ ਦੋ ਹੀ ਕੌਮਾਂ ਸਨ, ਇੱਕ ਹਿੰਦੂ ਸਨ, ਇੱਕ ਮੁਸਲਮਾਨ ਸਨ, ਜਾਂ ਹਿੰਦੂ ਜਾਂ ਮੁਸਲਮਾਨ। ਹੁਣ ਇਹਨਾਂ ਦੇ ਜਿਹੜੇ ਪੁਜਾਰੀ ਵਰਗ ਹੈਗੇ ਸੀਗੇ, ਇਹ ਸਮਾਜ ਦੇ ਵਿੱਚ ਡੋਮੀਨੇਟ ਕਰਦੇ ਸੀ, ਇਹ ਸਮਾਜ ਨੂੰ ਚਲਾਉਂਦੇ ਸੀਗੇ ਆਪਣੇ ਹਿਸਾਬ ਸੇ।
ਜਦੋਂ ਬਾਉਲੀ ਸਾਹਿਬ ਦਾ ਨਿਰਮਾਣ ਹੋਇਆ, ਉਦੋਂ ਸ੍ਰੀ ਗੁਰੂ ਅਮਰਦਾਸ ਜੀ ਨੇ ਇੱਕ ਸੰਦੇਸ਼ ਦਿੱਤਾ ਆਪਣੇ ਵੱਲੋਂ ਕਿ ਗੰਗਾ ਜਾਣ ਦੀ ਜ਼ਰੂਰਤ ਨਹੀਂ, ਇਸ਼ਨਾਨ ਇੱਥੇ ਵੀ ਕੀਤਾ ਜਾ ਸਕਦਾ। ਸੋ ਇਹ ਕੀ ਸੀਗਾ? ਪੁਜਾਰੀ ਵਰਗ ਦੇ ਉੱਤੇ ਇੱਕ ਪ੍ਰਹਾਰ ਇਹਨੂੰ ਅਸੀਂ ਕਹਿ ਸਕਦੇ ਹਾਂ। ਉਸ ਤੋਂ ਬਾਅਦ ਸਰੋਵਰਾਂ ਦਾ ਨਿਰਮਾਣ ਹੁੰਦਾ ਹੈ। ਨਾਲ ਹੀ ਨਾਲ ਸ੍ਰੀ ਗੁਰੂ ਰਾਮਦਾਸ ਜੀ ਨੇ ਇੱਕ ਬੜਾ ਜ਼ਬਰਦਸਤ ਇੰਪੋਰਟੈਂਟ ਕੰਮ ਜਿਹੜਾ ਅੰਮ੍ਰਿਤਸਰ ਦੇ ਵਿੱਚ ਵੇਖਣ ਨੂੰ ਮਿਲਿਆ, ਉਹ ਸੀਗਾ ਗੁਰੂ ਬਾਜ਼ਾਰ ਦੀ ਰਚਨਾ, ਯਾਨੀ ਕਿ ਬਵੰਜਾ ਵਪਾਰੀ ਜਿਹੜੇ ਸੀ ਉਹਨਾਂ ਨੇ ਇੱਥੇ ਲਿਆ ਕੇ ਵਸਾਏ। ਸੋ ਇਸ ਤਰੀਕੇ ਦੇ ਨਾਲ ਪੰਜਵੀਂ ਪਾਤਸ਼ਾਹੀ ਦਾ ਕੰਮ ਕੀ ਹੈ? ਬੜਾ ਇੰਪੋਰਟੈਂਟ ਕੰਮ, ਆਦਿ ਗ੍ਰੰਥ ਦਾ ਸੰਕਲਨ ਹੁੰਦਾ ਹੈ। ਉਸ ਤੋਂ ਬਾਅਦ ਉਹਨਾਂ ਦਾ ਬਲੀਦਾਨ ਹੁੰਦਾ ਹੈ। ਸਿੱਖੀ ਦੀ ਪਹਿਲੀ ਬਲੀਦਾਨ ਜਿਹੜਾ ਹੈ ਉਹ ਕਿਹਦਾ ਹੁੰਦਾ ਹੈ? ਸ੍ਰੀ ਗੁਰੂ ਅਰਜਨ ਦੇਵ ਜੀ ਦਾ। ਠੀਕ ਹੈ। ਹੁਣ ਇਹ ਜਿਹੜਾ ਬਲੀਦਾਨ ਹੈ, ਇਹਦੇ ਵਿੱਚ ਪਰਿਵਾਰਿਕ ਮਤਭੇਦ ਵੀ ਸਾਹਮਣੇ ਆਉਂਦੇ ਨੇ, ਕਿਉਂਕਿ ਉਹਨਾਂ ਦੇ ਸੱਕੇ ਭਰਾ ਪ੍ਰਿਥੀ ਚੰਦ ਜਿਹੜੇ ਨੇ, ਉਹਨਾਂ ਨੇ ਉਸ ਸ਼ਹੀਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਸੀਗਾ। ਅੱਗੇ ਆ ਕੇ ਜਦੋਂ ਛੇਵੀਂ ਪਾਤਸ਼ਾਹੀ ਆਂਦੀ, ਤੁਹਾਨੂੰ ਮੈਂ ਹੁਣ ਅਸੀਂ ਪਹੁੰਚੇ ਟਰੈਕ ਦੇ ਉੱਤੇ। ਮੈਂ ਤੁਹਾਨੂੰ ਪਰਸੋਂ ਦੱਸਿਆ ਸੀਗਾ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਇੱਕ ਨੀਤੀ ਚਲਾਈ ਸੀਗੀ ਮੀਰੀ ਤੇ ਪੀਰੀ ਦੀ, ਯਾਨੀ ਕਿ ਹੁਣ ਅਸੀਂ ਮਾਲਾ ਹੀ ਨਹੀਂ ਫੇਰਨੀ, ਹੁਣ ਅਸੀਂ ਸ਼ਸਤਰ ਵੀ ਚੁੱਕਣਾ ਹੈ, ਰਾਈਟ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਜਿਹੜੇ ਲਾਡਲੇ ਸਨ, ਉਹ ਸਨ ਤਿਆਗਮਲ ਜੀ, ਜਿਨ੍ਹਾਂ ਦਾ ਨਾਮ ਬਾਅਦ ਵਿੱਚ ਬਣਿਆ ਗੁਰੂ ਤੇਗ ਬਹਾਦਰ। ਅਸੀਂ ਇਹਨਾਂ ਦਾ ਸਾਢੇ ਤਿੰਨ ਸੌ ਸਾਲਾ ਮਨਾ ਰਹੇ ਹਾਂ। ਸੋ ਬੱਚੋ, ਅੱਜ ਦਾ ਜਿਹੜਾ ਲੈਸਨ ਤੁਸੀਂ ਇੱਥੇ ਸੁਣਿਆ ਜਿੰਨਾ, ਉਸ ਤੋਂ ਹਟ ਕੇ ਆਪਾਂ ਥੋੜੀ ਗੱਲ ਕਰਦੇ ਹਾਂ ਕਿ ਅਸੀਂ ਅਨੰਦਪੁਰ ਸਾਹਿਬ ਜਿੰਨੇ ਬੱਚੇ ਗਏ ਨੇ, ਈਵਨ ਮੈਂ ਵੀ ਨਹੀਂ ਗਿਆ, ਅਨੰਦਪੁਰ ਸਾਹਿਬ ਜਿੰਨੇ ਲੋਕ ਗਏ ਨੇ, ਅਸੀਂ ਸੋਚਦੇ ਹਾਂ ਸ਼ਾਇਦ ਅਨੰਦਪੁਰ ਜਿਹੜਾ ਹੈ ਉਹ ਇੱਕ ਵੱਖਰਾ ਹੀ ਨਗਰ ਹੈ, ਇੱਕ ਹੀ ਨਗਰ ਹੈ, ਇੱਕੋ ਸਮੇਂ ਤੇ ਬਣਿਆ, ਪਰ ਨਹੀਂ। ਇਹ ਬੋਰਡ ਦੇ ਉੱਤੇ ਨਾ ਮੈਂ ਪੂਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਮੈਂ ਲਿਖੀ ਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਸੋਲਾਂ ਸੌ ਪਚੱਤਰ, ਸੋਲਾਂ ਸੌ ਚੌਂਹਠ ਈਸਵੀ ਦੇ ਵਿੱਚ ਜਦੋਂ ਉਹਨਾਂ ਨੇ ਗੁਰਗੱਦੀ ਲਈ ਹੈ ਜਾਂ ਉਹ ਗੁਰਗੱਦੀ ਤੇ ਵਿਰਾਜਮਾਨ ਹੋਏ ਨੇ ਸੋਲਾਂ ਸੌ ਚੌਂਹਠ, ਉਸ ਤੋਂ ਬਾਅਦ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਇੱਕ ਨਗਰ ਵਸਾਇਆ ਸੀਗਾ, ਕਿਉਂਕਿ ਉਹਨਾਂ ਦਾ ਜੀਵਨ ਸਾਰਾ ਇੱਕ ਜਗ੍ਹਾ ਦੇ ਉੱਤੇ ਨਹੀਂ ਬੀਤਿਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜੀਵਨ ਇੱਕ ਜਗ੍ਹਾ ਤੇ ਨਹੀਂ ਬੀਤਿਆ, ਉਹ ਵੱਖ-ਵੱਖ ਜਗ੍ਹਾ ਤੇ ਘੁੰਮਦੇ ਰਹੇ ਨੇ। ਠੀਕ ਹੈ, ਉਹਦੇ ਵੀ ਕਾਰਨ ਨੇ, ਉਹ ਤੁਹਾਨੂੰ ਮੈਂ ਬਾਅਦ ਚ ਦੱਸਾਂਗਾ। ਪਰ ਇਹ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਹੈ, ਇਹ ਇੱਕ ਨਗਰ ਨਹੀਂ ਹੈ, ਇਹ ਦੋ ਨੇ। ਠੀਕ ਹੈ, ਸਭ ਤੋਂ ਪਹਿਲੇ ਸੋਲਾਂ ਸੌ ਪਝੱਤਰ ਈਸਵੀ, ਜਿਹੜੀ ਕਿ ਉਹਨਾਂ ਦੀ ਸ਼ਹਾਦਤ ਦੇ ਨਾਲ ਸੰਬੰਧਿਤ ਹੈ, ਉਸ ਤੋਂ ਪਹਿਲੇ ਸੋਲਾਂ ਸੌ ਪੈਂਹਠ ਦੇ ਵਿੱਚ ਜਿਹੜੀ ਕੁੱਲੂ ਦੀ ਰਾਣੀ ਸੀਗੀ, ਇੱਕ ਕੁੱਲੂ ਰਿਆਸਤ ਸੀਗੀ ਹਿਮਾਚਲ ਪ੍ਰਦੇਸ਼ ਦੀ, ਉੱਥੇ ਕੈਲੂਰ ਰਿਆਸਤ ਦੀ ਰਾਣੀ ਚੰਪਾ ਦੇਵੀ ਜਿਹੜੀ ਹੈ, ਉਹਦੇ ਪਤੀ ਦੀਪ ਚੰਦ ਦੀ ਮੌਤ ਹੋ ਜਾਂਦੀ ਹੈ। ਉਹ ਗੁਰੂ ਸਾਹਿਬ ਨੂੰ ਬੁਲਾਉਂਦੀ ਹੈ।
ਇਹ ਦੀਪ ਚੰਦ ਕੌਣ ਆ ਹੁਣ? ਇਹ ਦੀਪ ਚੰਦ ਹੈ ਕਲਿਆਣ ਚੰਦ ਦਾ ਮੁੰਡਾ, ਰਾਜਾ ਕਲਿਆਣ ਚੰਦ ਦਾ ਮੁੰਡਾ। ਇਹ ਰਾਜਾ ਕਲਿਆਣ ਚੰਦ ਉਹ ਸੀ ਜਿਹਨੂੰ ਛੇਵੀਂ ਪਾਤਸ਼ਾਹੀ ਨੇ ਗਵਾਲੀਅਰ ਦੀ ਜੇਲ੍ਹ ਤੋਂ ਛੁਡਾਇਆ ਸੀਗਾ ਤੇ ਇਹ ਪਰਿਵਾਰ ਜਿਹੜਾ ਸੀਗਾ ਗੁਰੂ ਸਾਹਿਬ ਦੇ ਨਾਲ ਜੁੜਿਆ ਹੋਇਆ ਸੀ। ਰਾਣੀ ਚੰਪਾ ਦੇਵੀ ਨੇ ਗੁਰੂ ਜੀ ਨੂੰ ਆਗ੍ਰਹਿ ਕੀਤਾ ਕਿ ਤੁਸੀਂ ਸਾਡੀ ਰਿਆਸਤ ਛੱਡ ਕੇ ਨਾ ਜਾਓ, ਤੁਸੀਂ ਇੱਥੇ ਇੱਕ ਨਗਰ ਤਾਮੀਰ ਕਰੋ। ਉਹਨਾਂ ਨੇ ਪੰਜ ਸੌ ਰੁਪਏ ਕੀਮਤ ਦੇ ਕੇ ਉਹਨਾਂ ਦੇ ਕੋਲੋਂ ਤਿੰਨ ਪਿੰਡ ਖਰੀਦੇ ਸਨ, ਜਿਹਦੇ ਵਿੱਚ ਮੈਂ ਪਹਿਲੇ ਉਹਦੇ ਵਿੱਚ ਨੋਟ ਕਰਨਾ ਹੈ। ਉਹਨਾਂ ਨੇ ਤਿੰਨ ਪਿੰਡ ਖਰੀਦੇ ਸਨ ਜਿਨ੍ਹਾਂ ਦਾ ਨਾਮ ਸੀਗਾ ਮੀਆਂਪੁਰ, ਲੋਧੀਪੁਰ ਤੇ ਸਿਹੋਟਾ। ਇਹਨੂੰ ਅੱਜ ਨੋਟ ਕਰਨਾ ਸਾਰਿਆਂ ਨੇ, ਹਿਸਟਰੀ ਵਾਲਿਆਂ ਨੇ ਖਾਸ ਕਰਕੇ। ਮੀਆਂਪੁਰ, ਲੋਧੀਪੁਰ, ਸਿਹੋਟਾ। ਸਭ ਤੋਂ ਪਹਿਲੇ ਚੱਕ ਨਾਨਕੀ ਬਣਦਾ ਹੈ। ਇਹ ਚੱਕ ਨਾਨਕੀ ਦੇ ਵਿੱਚ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਛੇ ਸਾਲ ਦੀ ਉਮਰ ਦੇ ਵਿੱਚ ਆਉਂਦੇ ਨੇ। ਇਹ ਚੱਕ ਨਾਨਕੀ ਪਿੰਡ ਜਿਹੜਾ ਹੈ, ਇੱਥੇ ਹੀ ਉਹਨਾਂ ਦਾ ਘਰ ਬਣਦਾ ਹੈ ਗੁਰੂ ਸਾਹਿਬ ਦਾ। ਸਭ ਤੋਂ ਪਹਿਲੀ ਇਮਾਰਤ ਗੁਰੂ ਕੇ ਮਹਿਲ ਚੱਕ ਨਾਨਕੀ ਦੇ ਵਿੱਚ, ਠੀਕ ਹੈ। ਇੱਥੇ ਹੀ ਕਸ਼ਮੀਰੀ ਪੰਡਤ ਆਉਂਦੇ ਨੇ, ਇੱਥੋਂ ਹੀ ਗੁਰੂ ਸਾਹਿਬ ਜਿਹੜੇ ਨੇ ਉਹ ਸ਼ਹਾਦਤ ਦੇ ਲਈ ਦਿੱਲੀ ਰਵਾਨਾ ਹੁੰਦੇ ਨੇ। ਸੋ ਚੱਕ ਨਾਨਕੀ ਜਿਹੜਾ ਹੈ ਉਹ ਸਭ ਤੋਂ ਪਹਿਲੀ ਬੁਨਿਆਦ ਹੈ। ਇਹ ਅਨੰਦਪੁਰ ਸਾਹਿਬ ਤੋਂ ਵੱਖਰਾ ਹੈ। ਹੁਣ ਅਨੰਦਪੁਰ ਸਾਹਿਬ ਦਾ ਹਿੱਸਾ ਹੈ, ਪਰ ਪਹਿਲੇ ਵੱਖਰਾ ਸੀਗਾ। ਹੁਣ ਅਸੀਂ ਆਈਏ ਅਨੰਦਪੁਰ ਸਾਹਿਬ ਕੀ ਹੈ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੱਦੀ ਦੇ ਉੱਤੇ ਵਿਰਾਜਮਾਨ ਹੋਏ ਨੇ ਤੇ ਉਹਨਾਂ ਦੀ ਪਹਾੜੀ ਰਾਜਿਆਂ ਦੇ ਨਾਲ ਆਪਸ ਵਿੱਚ ਮਤਭੇਦ ਪੈਦਾ ਹੋਏ। ਪਹਿਲੀ ਲੜਾਈ ਗੁਰੂ ਸਾਹਿਬ ਨੇ ਲੜੀ ਭੰਗਾਣੀ ਦੀ ਲੜਾਈ। ਉਹਦੇ ਵਿੱਚ ਗੁਰੂ ਸਾਹਿਬ ਨੇ ਜਿਹੜੀ ਸੀਗੀ ਉਹ ਬੜੀ ਜ਼ਬਰਦਸਤ ਜਿੱਤ ਪ੍ਰਾਪਤ ਕੀਤੀ। ਫਿਰ ਉਹਨਾਂ ਨੇ ਤਿੰਨ ਪਿੰਡ ਜਿਹੜੇ ਸੀਗੇ ਉਹ ਬਿਲਕੁਲ ਚੱਕ ਨਾਨਕੀ ਦੇ ਨਾਲ ਖਰੀਦੇ ਸੀ, ਜਿਨ੍ਹਾਂ ਦਾ ਨਾਮ ਸੀਗਾ ਮਾਖੋਵਾਲ, ਅਗਮਪੁਰ ਤੇ ਤਾਰਾਪੁਰ। ਇਹ ਨੋਟ ਕਰਨੇ ਨੇ, ਅਗਮਪੁਰ, ਮਾਖੋਵਾਲ ਤੇ ਤਾਰਾਪੁਰ। ਇਹ ਤਿੰਨ ਪਿੰਡਾਂ ਦੇ ਵਿੱਚ ਉਹਨਾਂ ਨੇ ਪੰਜ ਕਿਲੇ ਤਾਮੀਰ ਕੀਤੇ। ਤਿੰਨ ਪਿੰਡਾਂ ਦੀ ਜ਼ਮੀਨ ਦੇ ਉੱਤੇ, ਵੱਖਰੀ ਵੱਖਰੀ ਜਗ੍ਹਾ ਦੇ ਉੱਤੇ, ਬੜੀ ਪਿਆਰੀ ਜਗ੍ਹਾ ਹੈ, ਪਹਾੜ ਨੇ, ਜੰਗਲ ਨੇ, ਸਤਲੁਜ ਦਰਿਆ ਹੈ। ਪੰਜ ਕਿਲੇ ਤਾਮੀਰ ਕੀਤੇ ਸੀਗੇ ਉਹਨਾਂ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾ ਕਿਲਾ ਜਿਹੜਾ ਉਹਨਾਂ ਨੇ ਬਣਾਇਆ ਉਹ ਸੀਗਾ ਆਨੰਦਗੜ੍ਹ ਦਾ ਕਿਲਾ। ਬੜਾ ਮਜ਼ਬੂਤ ਕਿਲਾ ਸੀਗਾ ਆਨੰਦਗੜ੍ਹ ਦਾ ਕਿਲਾ। ਦੂਸਰਾ ਕਿਲਾ ਗੁਰੂ ਸਾਹਿਬ ਨੇ ਬਣਾਇਆ ਲੋਹਗੜ੍ਹ ਦਾ ਕਿਲਾ। ਇਹ ਲੋਹਗੜ੍ਹ ਦਾ ਕਿਲਾ ਕੀ ਸੀ? ਇੱਥੇ ਹਥਿਆਰ ਬਣਦੇ ਸੀ ਤੇ ਹਥਿਆਰ ਰੱਖੇ ਜਾਂਦੇ ਸੀਗੇ। ਤੀਸਰਾ ਕਿਲਾ ਉਹਨਾਂ ਨੇ ਜਿਹੜਾ ਬਣਾਇਆ ਉਹ ਸੀਗਾ ਅਗਮਗੜ੍ਹ ਦਾ ਕਿਲਾ। ਇਹਨੂੰ ਕਿਲਾ ਹੋਲਗੜ੍ਹ ਵੀ ਕਹਿੰਦੇ ਨੇ। ਇੱਥੇ ਯੁੱਧ ਅਭਿਆਸ ਹੁੰਦਾ ਸੀ, ਜਿਹਨੂੰ ਤੁਸੀਂ ਹੋਲਾ ਮਹੱਲਾ ਕਹਿੰਦੇ ਹੋ, ਇਹ ਇੱਥੇ ਲੱਗਦਾ ਹੈ। ਚੌਥਾ ਕਿਲਾ ਜਿਹੜਾ ਹੈ ਉਹ ਸਾਹਿਬਜ਼ਾਦਾ ਫਤਿਹ ਸਿੰਘ ਜੀ ਦਾ ਜਦੋਂ ਜਨਮ ਹੋਇਆ ਹੈ ਉਦੋਂ ਇਹ ਕਿਲਾ ਤਾਮੀਰ ਹੋਇਆ ਹੈ। ਤੇ ਪੰਜਵਾਂ ਕਿਲਾ ਜਿਹੜਾ ਸੀਗਾ ਉਹ ਸੀਗਾ ਤਾਰਾਗੜ੍ਹ, ਜਿਹੜਾ ਕਿ ਪੰਜ ਕਿਲੋਮੀਟਰ ਉੱਪਰ ਹੈ, ਇੱਥੋਂ ਨਿਗਰਾਨੀ ਕੀਤੀ ਜਾਂਦੀ ਸੀ। ਸੋ ਇਹ ਅਨੰਦਪੁਰ ਸਾਹਿਬ ਜਿਹੜਾ ਹੈ ਵਿਚਕਾਰ ਇੱਕ ਕਿਲਾ ਆਂਦਾ ਹੈ ਪਹਿਲੇ, ਜਿੱਥੇ ਖਾਲਸੇ ਦਾ ਨਿਰਮਾਣ ਹੋਇਆ, ਜਿੱਥੇ ਖਾਲਸੇ ਦਾ ਜਨਮ ਹੋਇਆ, ਉਹਨੂੰ ਅਸੀਂ ਕੇਸ਼ਗੜ੍ਹ ਸਾਹਿਬ ਕਹਿੰਦੇ ਹਾਂ, ਤਖਤ ਕੇਸ਼ਗੜ੍ਹ ਸਾਹਿਬ। ਪਰ ਜਦੋਂ ਖਾਲਸੇ ਦਾ ਨਿਰਮਾਣ ਹੋਇਆ ਸੀਗਾ, ਉਹ ਕੇਸ਼ਗੜ੍ਹ ਦੀ ਜਿਹੜੀ ਧਰਤੀ ਹੈ ਉਹ ਖਾਲੀ ਸੀਗੀ ਬੱਚਿਓ।
ਉੱਥੇ ਸੋਲਾਂ ਸੌ ਨੜਿਨਵੇਂ ਨੂੰ ਸੰਗਤ ਸਾਰੀ ਇਕੱਠੀ ਹੋਈ ਸੀ ਤੇ ਇੱਥੇ ਪੰਜ ਪਿਆਰੇ ਜਿਹੜੇ ਸੀ ਉਹ ਚੁਣੇ ਗਏ ਸੀ। ਇਹ ਜਿਹੜਾ ਅਨੰਦਪੁਰ ਸਾਹਿਬ ਹੈ, ਇਹ ਇੰਨਾ ਇੰਪੋਰਟੈਂਟ ਨਗਰ ਹੈ ਜਾਂ ਸਿੱਖੀ ਦਾ ਇਹਨੂੰ ਕਹਿ ਸਕਦੇ ਹਾਂ ਕਿ ਸਿੱਖੀ ਜੇਕਰ ਅੰਮ੍ਰਿਤਸਰ ਦੇ ਵਿੱਚ, ਮਾਝੇ ਦੇ ਵਿੱਚ ਸਿੱਖੀ ਜਿਹੜੀ ਹੈ ਉਹ ਗੁਰਮਤ ਰੂਪ ਦੇ ਵਿੱਚ ਨਜ਼ਰ ਆਉਂਦੀ ਹੈ, ਤੇ ਆਨੰਦ ਅਨੰਦਪੁਰ ਸਾਹਿਬ ਜਿਹੜਾ ਹੈ ਇੱਥੇ ਸਿੱਖੀ ਜਿਹੜੀ ਹੈ ਉਹ ਤਿਆਗ ਦੇ ਰੂਪ ਵਿੱਚ ਨਜ਼ਰ ਆਉਂਦੀ ਹੈ ਤੇ ਵੀਰਤਾ ਦੇ ਰੂਪ ਵਿੱਚ ਨਜ਼ਰ ਆਉਂਦੀ ਹੈ, ਕਿਉਂਕਿ ਅਨੰਦਪੁਰ ਸਾਹਿਬ ਦਾ ਮਤਲਬ ਹੁੰਦਾ ਆਨੰਦ ਦੇ ਨਾਲ ਨਹਾਇਆ ਹੋਇਆ। ਪਰ ਇਹ ਅਨੰਦਪੁਰ ਨੂੰ ਇੰਨੇ ਤਸੀਹੇ ਸਹਿਣੇ ਪਏ ਕਿ ਇੱਥੇ ਲੜਾਈਆਂ ਵੀ ਹੋਈਆਂ, ਇੱਥੋਂ ਗੁਰੂ ਜੀ ਨੂੰ ਹਿਜਰਤ ਵੀ ਕਰਨੀ ਪਈ, ਜਾਣਾ ਵੀ ਪਿਆ। ਸੋ ਇਹ ਜਿਹੜੇ ਸਾਡੇ ਪੰਦਰਾਂ ਦਿਨ ਚੱਲ ਰਹੇ ਨੇ, ਅੱਜ ਥਰਡ ਡੇ ਆ, ਉਹਦੇ ਵਿੱਚ ਅੱਜ ਜਿਹੜੀ ਇੰਪੋਰਟੈਂਟ ਚੀਜ਼ ਹੈ ਉਹ ਅਸੀਂ ਇੱਕ ਨਗਰ ਦੇ ਬਾਰੇ ਵਿੱਚ ਜਾਣਕਾਰੀ ਲਈ, ਉਹ ਅਸੀਂ ਇੱਕ ਨਗਰ ਦੇ ਬਾਰੇ ਵਿੱਚ ਜਾਣਕਾਰੀ ਲਈ। ਉਹਨਾਂ ਨੇ ਕਿਹਾ ਸੀਗਾ ਕਿ ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਹੈ ਅਨੰਦਪੁਰ ਸਾਹਿਬ ਹੈ ਕੀ ਹੈ। ਸੋ ਅਨੰਦਪੁਰ ਸਾਹਿਬ ਦੋ ਹਿੱਸਿਆਂ ਦੇ ਵਿੱਚ ਡਿਵਾਈਡ ਹੈ, ਚੱਕ ਨਾਨਕੀ ਤੇ ਉਸ ਤੋਂ ਬਾਅਦ ਅਨੰਦਪੁਰ। ਇਹ ਜਿਹੜੇ ਡੇਜ਼ ਨੇ, ਕਾਪੀਆਂ ਪੈਨ ਨਾਲ ਲੈ ਕੇ ਆਇਆ ਕਰੋ। ਬੈਠੇ ਹੋ, ਕੋਈ ਕਲਾਸ ਦਾ ਫਾਇਦਾ ਚੁੱਕ ਲਓ। ਇੱਥੇ ਕਿੰਨੀ ਮਿਹਨਤ ਕਰਨ ਦੀ ਸਰਕਾਰ ਤੁਹਾਡੇ ਵਾਸਤੇ, ਠੀਕ ਹੈ? ਸੋ ਸਾਰੇ ਬੱਚੇ, ਬੀਬੇ ਬੱਚੇ ਹੋ, ਕਾਪੀਆਂ ਨਾਲ ਲੈ ਕੇ ਆਇਆ ਕਰੋ। ਸਮਝ ਆਈ ਹੈ? ਕਾਪੀਆਂ ਨਾਲ ਲੈ ਕੇ ਬੱਚੇ ਨੋਟਿੰਗ ਲਈਦੀ ਆ।
ਆ।